ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹਿਰੀਨ ਵਾਲਿਓ, ਕਿੱਦਾਂ ਤੇ ਕੀ ਹਾਲ ਚਾਲ ਆ ਯਾਰ? ਅੱਜ ਵੈਸੇ ਤਾਂ ਫਰਾਈਡੇ ਆ, ਪਰ ਸਾਡਾ ਐਮਰਜੈਂਸੀ ਕੰਮ ਆ ਗਿਆ ਵਾ ਤੇ ਆਪਾਂ ਉੱਥੇ ਚੱਲੇ ਆ। ਵੈਸੇ ਅੱਜ ਮੌਸਮ ਬਹੁਤ ਜ਼ਬਰਦਸਤ ਆ। ਸਵੇਰੇ ਸਵੇਰੇ ਉੱਠਣ ਨੂੰ ਦਿਲ ਤਾਂ ਨਹੀਂ ਸੀ ਕਰਦਾ, ਪਰ ਬੜਾ ਮਨ ਮਾਰ ਕੇ ਉੱਠੇ ਆ। ਕੀ ਕਰੀਏ, ਕੰਮ ਆ ਜਾਂਦੇ ਆ ਵਿੱਚ, ਹੁਣ ਕਰਨੇ ਪੈਣੇ ਆ ਬਈ ਕੰਮ ਤਾਂ। ਤੇ ਹੁਣ ਆਪਾਂ ਚੱਲੇ ਆ ਕੰਮ ਤੇ। ਪਹਿਲਾਂ ਜਾ ਕੇ ਰਸਤੇ ਦੇ ਵਿੱਚੋਂ ਨਾਸ਼ਤਾ ਪਾਣੀ ਕੁਛ ਕਰਦੇ ਆ, ਕਿਉਂਕਿ ਬਣਾਇਆ ਤਾਂ ਕੁਛ ਹੈ ਨਹੀਂਗਾ। ਰਾਹ ਦੇ ਵਿੱਚੋਂ ਹੀ ਆਪਾਂ ਨੂੰ ਬਾਹਰੋਂ ਹੀ ਖਾਣਾ ਪੈਣਾ ਖਾਣਾ। ਇਹ ਆ ਜੀ ਆਪਣਾ ਕੈਂਪ, ਬਹੁਤ ਵਧੀਆ ਸਫਾਈ ਕਰ ਦਿੱਤੀ ਹੋਈ ਆ। ਬੰਦੇ ਲੱਗੇ ਹੋਏ ਆ ਕਾਫੀ ਦਿਨਾਂ ਤੋਂ ਸਫਾਈਆਂ ਕਰਨ। ਤੇ ਆਹ ਸਾਡਾ ਸਾਰਾ ਗਾਰਡਨ ਜਿਹੜਾ ਹੈਗਾ ਵਾ, ਇੱਕਦਮ ਚਕਾਚਕ ਕਰ ਦਿੱਤਾ। ਆਹ ਦੇਖ ਲਓ, ਆਹ ਸਾਰਾ ਆਪਣਾ ਹੈਗਾ ਕੈਂਪ। ਇੱਧਰੋਂ ਹਜੇ ਚੱਕਣ ਵਾਲਾ ਪਿਆ ਵਾ ਸਮਾਨ ਆਹ ਦੇ, ਇਹ ਵੀ ਹੌਲੀ ਹੌਲੀ ਚੱਕ ਦੇਣਾ ਵਾ। ਲੱਗੇ ਤਾਂ ਹੋਏ ਆ ਸਫਾਈਆਂ ਕਰਨ। ਜਿਹੜੇ ਰੁੱਖ ਰੁੱਖ ਜਿਹੜੇ ਛਾਂਗ ਦਿੱਤੇ ਹੋਏ ਆ ਸਾਰੇ। ਇਹ ਹੈਗਾ ਆਪਣਾ ਆਫਿਸ। ਸਾਰੇ ਜਾਣੇ ਚੱਲ ਗਏ ਆ, ਅਸੀਂ ਸਭ ਤੋਂ ਲੇਟ ਚੱਲੇ ਆ ਕੰਮ ਦੇ ਉੱਪਰ। 7 ਵਜੇ ਦਾ ਉੱਦਾਂ ਟਾਈਮ ਦਿੱਤਾ ਸੀਗਾ ਤੇ ਮੈਂ ਕਿਹਾ ਵੀ ਅੱਜ ਸ਼ੁੱਕਰਵਾਰ ਆ, ਸ਼ੁੱਕਰਵਾਰ ਨੂੰ ਬੰਦਾ ਥੋੜ੍ਹਾ ਜਿਹਾ ਲੇਟ ਹੀ ਉੱਠਦਾ ਵਾ ਨਾ, ਕਿਹੜਾ ਜਲਦੀ ਉੱਠੂਗਾ ਸੇਮ ਟਾਈਮ ਦੇ ਉੱਪਰ। ਤੇ ਮੈਂ ਕਿਹਾ ਸੀਗਾ ਅਸੀਂ ਜਾਵਾਂਗੇ 8 ਵਜੇ ਡਿਊਟੀ ਤੇ। ਤੇ ਹੁਣ 8 ਵੱਜ ਗਏ ਆ ਤੇ ਆਪਾਂ ਚੱਲਦੇ ਹਾਂ ਹੁਣ ਡਿਊਟੀ ਤੇ। ਪਹਿਲਾਂ ਰਸਤੇ ਦੇ ਵਿੱਚੋਂ ਕੁਛ ਖਾ ਲੈਂਦੇ ਹਾਂ। ਹਜੇ ਮੁੰਡੇ ਦੂਜੇ ਆਏ ਨਹੀਂਗੇ, ਆਉਂਦੇ ਆ ਉਹ। ਉਦੋਂ ਤੱਕ ਆਪਾਂ ਗੱਡੀ ਗੁੱਡੀ ਸਟਾਰਟ ਕਰ ਲੈਂਦੇ ਆ। ਨਹਾਤੇ ਨੂਤੇ ਹੈ ਨਹੀਂ ਗੇ ਅੱਜ ਆਪਾਂ, ਉੱਦਾਂ ਹੀ ਆ ਗਏ। ਕਾਫੀ ਲੇਟ ਹੋ ਗਿਆ ਉੱਠਣ ਵਾਸਤੇ। ਠੰਡ ਦਾ ਮੌਸਮ ਆ ਤੇ ਨੀਂਦ ਆਉਂਦੀ ਬਹੁਤ ਜ਼ਿਆਦੀ ਆ। ਨੀਂਦ ਦਾ ਕਰਕੇ ਫਿਰ ਉੱਠਣਾ, ਸਵੇਰੇ ਸਵੇਰੇ ਉੱਠਣਾ ਸਰਦੀਆਂ ਦੇ ਵਿੱਚ ਬੜਾ ਔਖਾ ਲੱਗਦਾ ਯਾਰ। ਸਾਰੀ ਰਾਤ ਟੀਵੀ ਦੇਖਦੇ ਰਹੋ, ਬਾਅਦ ਵਿੱਚ ਸਵੇਰੇ ਜਲਦੀ ਉੱਠ ਨਹੀਂ ਹੁੰਦਾ ਹੈਗਾ। ਫਿਰ ਵੀ ਕੋਸ਼ਿਸ਼ ਕਰਕੇ ਬੜੀ ਉੱਪਰ ਵਾਲੇ ਕੋਲੋਂ ਪ੍ਰਾਰਥਨਾ ਕਰਕੇ ਉੱਠੇ ਆਂ। ਅਸੀਂ ਕਿਹਾ ਚਲੋ ਉੱਠ ਕੇ ਜਾਣਾ ਹੀ ਆ ਫਿਰ। ਲਓ ਜੀ, ਇੱਕ ਬੰਦਾ ਤੇ ਆ ਗਿਆ ਵਾ, ਦੂਜਾ ਬੰਦਾ ਕਿੱਥੇ ਆ? ਉਹ ਵੀ ਆਉਂਦਾ ਪਿੱਛੇ। ਕੱਲ੍ਹ ਸ਼ਵਰਮੇ ਮਿਲੇ ਨਹੀਂ, ਸ਼ਵਰਮੇ ਮਹਿੰਗੇ ਹੋਏ ਹੋਏ ਆ ਉੱਥੇ।
ਹਾਂਜੀ।
ਅਸੀਂ ਫਿਰ ਬਰਗਰ ਹੀ ਖਾਧਾ ਵੀ, ਮੈਨੇ ਤਾਂ ਖਾਧਾ ਨਹੀਂ।
ਆ ਗਿਆ ਅੰਨਾ ਹਜ਼ਾਰਾ।
ਅੰਨਾ ਹਜ਼ਾਰਾ ਆ ਗਏ। ਆ ਗਿਆ ਅਲੀ ਬਾਦਸ਼ਾਹ ਵੀ।
भाई, नाश्ता किया हैं?
हाँ।
कभी उठा तुम?
मैं उठ गया 5 बजे।
ओह, इतना बजे?
नमाज पढ़ के सोएगा तो नींद नहीं आया।
अच्छा। मेरा भी रात को पता नहीं कौन एसी बंद कर दिया, अभी दंजू किया कि वो दूसरा मालूम नहीं।
हाँ, एसी बंद कर देगा तो बहुत घुटन होता था।
एसी बंद किया तो फिर मैं उठ गया, बाद में उठ के फिर एसी चालू किया। मेरे को लगता है 4 बजे का टाइम था उस टाइम पे।
धंजू धंजू उसका ड्यूटी है, हाँ, वही किया होगा।
4, 4:30 बजे का टाइम हाँ, वो लोग का ड्यूटी है ना, वो लोग चला गया अभी हम लोग। ਓਕੇ, ਚਲੋ ਜਾਏਗਾ। ਲਓ ਵੀ, ਪੈਟਰੋਲ ਪੰਪ ਤੇ ਆ ਗਏ ਆ। ਗੱਡੀ ਦੇ ਵਿੱਚ ਪੈਟਰੋਲ ਹੈ ਨਹੀਂ ਸੀਗਾ, ਪੈਟਰੋਲ ਭਰ ਲਈਏ ਹੁਣ। ਕੈਮਰਾਮੈਨ ਫੋਕਸ ਕਰੋ ਭਾਈ, 7 ਬੀਟ ਚਾਹੀਏ। ਇਹ ਆਪਣਾ ਪੈਟਰੋਲ ਕਾਰਡ ਆ, ਇਹ ਆਪਣਾ ਉੱਪਰ ਲਿਖਿਆ ਵਾ ਨਾਮ। ਇੱਥੇ ਪੈਸੇ ਨਹੀਂ ਦੇਈਦੇ ਅਸੀਂ, ਆਹ ਕਾਰਡ ਹੀ ਚੱਲਦਾ ਇੱਥੇ ਪੈਟਰੋਲ ਵਾਲਾ, ਸਦੀਮ ਕਾਰਡ। ਲਓ ਵੀ, ਪੈਟਰੋਲ ਆਪਣਾ ਭਰਿਆ ਗਿਆ ਵਾ। ਹੁਣ ਬੰਦੇ ਨੇ ਆਪਣਾ ਬਿੱਲ ਕੱਟ ਦੇਣਾ ਵਾ, ਫਿਰ ਚੱਲੀਏ ਆਪਾਂ।
है।
ਭਾਈ, ਅੱਜ ਲਾਈਟਿੰਗ ਦਾ ਕੰਮ ਚੱਲ ਰਿਹਾ ਵਾ। ਉਹ ਦੇਖ ਲਓ, ਇਦਾਂ ਲਾਉਂਦੇ ਇੱਥੇ ਲਾਈਟਾਂ। ਕ੍ਰੇਨ ਲਾਈ ਹੋਈ ਆ। ਇੱਕ ਸਾਈਡ ਦਾ ਰੋਡ ਜਿਹੜਾ ਬੰਦ ਕੀਤਾ ਹੋਇਆ ਵਾ। ਜਿੰਨੀਆਂ ਵੀ ਲਾਈਟਾਂ ਖਰਾਬ ਆ, ਅੱਜ ਫਰਾਈਡੇ ਦਾ ਦਿਨ ਆ, ਲੱਗੇ ਹੋਏ ਸਹੀ ਕਰਨ। ਆਹ ਲੈ ਬੰਦਾ ਚੜਾਇਆ ਹੋਇਆ ਉੱਪਰ ਕ੍ਰੇਨ ਦੇ ਨਾਲ। ਲਓ ਜੀ, ਮਨਾਮੇ ਪਹੁੰਚ ਗਏ ਆ। ਇੱਥੇ ਆਪਾਂ ਥੋੜਾ ਜਿਹਾ ਸਮਾਨ ਚੱਕਣਾ ਵਾ, ਸਿਗਨਲ ਤੇ ਵੇਟ ਕਰਦੇ ਆ ਹੁਣ ਆਪਾਂ। ਉਹ ਹੈਗੀ ਆ ਐਚ ਬਿਲਡਿੰਗ ਮਨਾਮੇ ਦੀ, ਬੜੀ ਮਸ਼ਹੂਰ ਬਿਲਡਿੰਗ। ਅੱਜ ਸਵੇਰੇ ਸਵੇਰੇ ਨੈਸਟ ਵਾਲੇ ਰੋਡ ਦੇ ਉੱਪਰ ਬਹੁਤ ਜ਼ਿਆਦਾ ਟ੍ਰੈਫਿਕ ਆ ਯਾਰ, ਪਤਾ ਨਹੀਂ ਕੀ ਚੱਕਰ ਆ। ਅੱਜ ਤਾਂ ਛੁੱਟੀ ਆ, ਪਤਾ ਨਹੀਂ ਕਾਹਤੋਂ ਇੱਥੇ ਟ੍ਰੈਫਿਕ ਇੰਨੀ ਜ਼ਿਆਦਾ ਹੋਈ ਹੋਈ ਆ। ਜਦੋਂ ਦੀ ਇੱਥੇ ਨੈਸਟ ਖੁੱਲੀ ਆ ਹਨਾ, ਇੱਥੇ ਟ੍ਰੈਫਿਕ ਹੀ ਰਹਿੰਦੀ ਹਰ ਟਾਈਮ। ਆਲੂ ਦੇ ਪਰਾਠੇ ਲੈ ਕੇ ਆਂਦੇ ਆ, ਗੱਡੀ 'ਚ ਬੈਠ ਕੇ ਲੱਗੇ ਹੋਏ ਆ ਖਾਣ ਆਪਾਂ। ਬਾਅਦ ਵਿੱਚ ਟਾਈਮ ਨਹੀਂ ਲੱਗਣਾ ਹੈਗਾ ਆਪਾਂ ਨੂੰ ਖਾਣ ਦਾ, ਹੁਣ ਗੱਡੀ 'ਚ ਹੀ ਖਾ ਲੈਂਦੇ ਆਪਾਂ। ਲਓ ਵੀ, ਖਾਣ ਪੀਣ ਵਾਲਾ ਪ੍ਰੋਗਰਾਮ ਹੋ ਗਿਆ। ਹੁਣ ਨਾਲ ਆਪਾਂ ਪੀ ਲੈਣੀ ਆ ਚਾਹ ਸੁਲੇਮਾਨੀ, ਮਸਾਲਾ ਸੁਲੇਮਾਨੀ ਆ ਇਹ। भाई, पराठा कैसा लगा?
अच्छा है।
अच्छा है, ਸੁਪਰ ਹੈ।
सुपर है। बहुत मतलब खा लिया।
ਵਧੀਆ ਪਰਾਠੇ ਬਣਾਉਂਦੇ ਆ ਬਈ ਬੰਦੇ ਉਹ। ਇਹ ਆ ਜੀ ਆਪਣਾ ਕੰਮ, ਸਾਰੇ ਮੈਗਨੈਟਿਕ ਕੰਡਕਟਰ ਚੇਂਜ ਕਰਤੇ ਆ, ਸੜੇ ਹੋਏ ਸੀ। ਔਰ ਢੇਰ ਲਾਤਾ ਵਾਲੇ ਨੇ ਕੱਟ ਕੱਟ ਕੇ।
ਬਹੁਤ ਪੁਰਾਣੇ ਏਸੀ ਹੈ।
इसका मोटर तो थोड़ा इंडोर देख लेगा, खोल के इंडोर का।
इंडोर चलता है बोल रहा है।
चल रहा था।
हाँ, बोलता है इधर से शॉर्ट हुआ, चालू करके देखेगा। ਕੰਮ ਕਾਫੀ ਜ਼ਿਆਦਾ ਆ। ਹੁਣ ਇੱਕ ਮੋਟਰ ਦੇ ਕਨੈਕਸ਼ਨ ਕਰਨੇ ਆ। ਮੋਟਰ ਤਾਂ ਭੋਲੇ ਨੇ ਫਿੱਟ ਕਰਤੀ ਆ, ਹੁਣ ਇਹਦੇ ਕਨੈਕਸ਼ਨ ਦੇਖਦੇ ਆ। ਇਹਦੇ ਉੱਪਰ ਲਿਖਿਆ ਨਹੀਂ ਕੁਛ ਕਨੈਕਸ਼ਨ। 1 2।
ओके, तो पानी लेके आएगा।
एक लाइन ऊपर था इसका,
थोड़ी देखो ना, दे।
एक लाइन इधर था ना इसका।
एक लाइन ऊपर था।
ये बहुत थोड़ी टाइट हो गया, देखो।
नहीं नहीं, चलेगा।
चलेगा?
नहीं नहीं, चलेगा चलेगा।
नहीं,
इतना टाइट चलेगा?
चलेगा।
चलेगा, वो सब सेट हो जाएगा।
चलेगा, खाएगा?
चाय नहीं है?
समोसा।
चाय
समोसा तो मैंने खाएगा पानी समोसा
नहीं नहीं
समोसा खाएगा?
इधर से।
हल्का है वो,
नहीं नहीं, समोसा नहीं खाएगा।
नहीं नहीं,
उधर उधर से मिला। और क्या खाएगा?
खाली पानी तुम लेके आओ बस।
पानी बस।
पानी ले आओ भाई बस।
चाय पिएगा?
नहीं नहीं।
चाय उधर आकर पीना पड़ेगा।
चाहे उधर जाके पिएगा।
देखेगा, केटल लेके आएगा, देखेगा। ओके।
ਓਕੇ। ਇਹ ਇੱਕ ਏਸੀ ਦਾ ਨਵਾਂ ਕੰਪਰੈਸਰ ਲਗਾਇਆ ਸੀਗਾ, ਮਹੀਨਾ ਹੋ ਗਿਆ ਲਗਾਏ ਨੂੰ। ਇੱਥੇ ਦੇ ਮਕੈਨਿਕ ਇਦਾਂ ਦੇ ਵਧੀਆ ਵਾਲਿਆਂ ਨੇ ਗੈਸ ਨਹੀਂ ਪਾਈ ਵਿੱਚ। ਮਹੀਨਾ ਹੋ ਗਿਆ ਸਾਨੂੰ ਇਹਨਾਂ ਨੂੰ ਲਾ ਕੇ ਗਿਆ ਨੂੰ। ਇਹ ਵੀ ਸਾਡੇ ਕੋਲੋਂ ਹੀ ਕਰਾਉਣਾ ਕਹਿੰਦੇ ਆ। ਹੁਣ ਇਹ ਵੈਕਿਊਮ ਵੈਕਿਊਮ ਕਰਕੇ ਗੈਸ ਲੱਗੀਆਂ ਪਾਉਣੇ ਵਿੱਚ।
ठीक से छोड़ा छोड़ा प्रोटेक्टर।
ਇੰਨੀਆਂ ਜ਼ਿਆਦਾ ਬਿੱਠਾਂ ਆ, ਹਫਤੇ ਹਫਤੇ ਬਾਅਦ ਸਰਵਿਸ ਕਰਦੇ ਸਾਰੇ ਏਸੀ ਆ। ਬਹੁਤ ਜ਼ਿਆਦਾ ਬਿੱਠ ਖਾਨਾ ਇੱਥੇ, ਕਬੂਤਰ ਬਹੁਤ ਜ਼ਿਆਦੇ ਆ। ਹਰ ਹਫਤੇ ਇਹਨਾਂ ਨੂੰ ਏਸੀ ਸਰਵਿਸ ਕਰਨੀ ਪੈਂਦੀ ਇੱਥੇ। ਇਦਾਂ ਦਾ ਕੰਮ ਔਖਾ ਹੀ ਆ ਬਈ। ਤੇ ਹੁਣ ਸਾਡਾ ਜ਼ਿਆਦਾ ਕੰਮ ਇਸ ਏਸੀ ਦਾ ਹੀ ਸੀਗਾ ਮੈਨੂੰ ਲੱਗਦਾ। ਗੈਸ ਗੂਸ ਪਾ ਦਿੱਤੀ ਹੋਈ ਆ। ਲਓ ਜੀ, ਅੱਜ ਦਾ ਕੰਮ ਤਾਂ ਸਾਡਾ ਹੋ ਗਿਆ ਖਤਮ। ਉਹਨਾਂ ਨੂੰ ਕਈ ਵਾਰੀ ਕਿਹਾ ਵੀ ਸਾਨੂੰ ਜਦੋਂ ਬੁਲਾਉਣਾ ਹੁੰਦਾ ਵਾ ਪੂਰਾ ਸਮਾਨ ਲੈ ਕੇ ਆਇਆ ਕਰੋ। ਉਹਨਾਂ ਦੀ ਅੱਜ ਗੈਸ ਵੈਲਡਿੰਗ ਖਤਮ ਹੋ ਗਈ ਆ ਤੇ ਉਹਦਾ ਕਰਕੇ ਹੁਣ ਸਾਨੂੰ ਜਾਣਾ ਪਿਆ ਵਾਪਸ। ਪੂਰਾ ਕੰਮ ਹੋਇਆ ਨੀਗਾ। ਤੇ ਹੁਣ ਇਹ ਹੈਗਾ ਬਹਿਰੀਨ ਦਾ ਰੇਗਿਸਤਾਨ, ਇਹਨੂੰ ਕਹਿੰਦੇ ਆ ਸ਼ਕੀਰ ਏਰੀਆ। ਇੱਥੇ ਹੁਣ ਸਰਦੀਆਂ ਦੇ ਵਿੱਚ ਕੈਂਪਿੰਗ ਸ਼ੁਰੂ ਹੋ ਜਾਣੀ ਆ। ਆ ਤੁਹਾਨੂੰ ਦਿਖਾਉਣੇ ਆ ਪਹਾੜ ਵੀ ਇੱਥੋਂ ਦੀ। ਯੋ
ऐसे टका चलाता है अमेरिका में।
ਹਾਂ, ਇਹ ਆ ਬਹਿਰੀਨ ਦਾ ਪਹਾੜੀ ਇਲਾਕਾ। पहाड़ पहाड़ दिख रहे हैं, पहाड़
गाड़ी देखो भाई, गाड़ी गाड़ी देख रहे।
पहाड़ तो दिख रहे हैं, हम लोग नहीं दिखेंगे।
इधर गाड़ी इधर जाएगा।
ओ बड़े बड़े पहाड़ है ਆ ਬਹਿਰੀਨ ਦੇ ਵੱਡੇ ਵੱਡੇ ਪਹਾੜ।
इधर एक बार ऐसा ऊंट आ गया था। आज कुछ जानवर नहीं आ रहा। ਹੁਣ ਰਸਤੇ ਦੇ ਵਿੱਚ ਅਸੀਂ ਇੱਕ ਵਾਰੀ ਫੇਰ ਚਾਹ ਪੀਣ ਰੁਕ ਗਏ ਹਾਂ। ਚਾਹ ਤੋਂ ਬਿਨਾਂ ਤਾਂ ਆਪਣਾ ਗੁਜ਼ਾਰਾ ਹੈ ਹੀ ਨਹੀਂ। ਜਿੰਨਾ ਮਰਜ਼ੀ ਚਾਹ ਨੂੰ ਛੱਡ ਲਓ ਬਈ, ਛੱਡ ਨਹੀਂ ਹੁੰਦੀ ਚਾਹ ਬਈ, ਔਖਾ, ਚਾਹ ਛੱਡਣ ਵਾਲਾ ਕੰਮ ਔਖਾ ਆ। ਲਓ ਵੀ ਆ ਗਏ ਘਰੇ, ਇੱਦਾਂ ਹੀ ਬੈਗ ਟੰਗ ਕੇ ਗਏ ਸੀਗੇ, ਇੱਦਾਂ ਹੀ ਵਾਪਸ ਆ ਗਏ ਆ। ਕਿਚਨ ਵਿੱਚ ਅੱਜ ਕਿਹੜੀ ਕਿਹੜੀ ਜਨਤਾ ਵਾ? क्या क्या छुपाया भाई तुम, क्या छुपाया? दिखाओ, क्या छुपाया? ਲੈ ਵੀ ਕੰਮ ਤੋਂ ਆ ਗਏ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਹੁਣ ਜਲਦੀ ਜਲਦੀ ਵਿੱਚ ਬਣਨ ਵਾਲਾ ਖਾਣਾ ਜਿਹੜਾ ਆਪਣਾ ਆਹੀ ਆ। ਆਹ ਹੈਗੀ ਆਪਣੀ ਕਲਾਕਾਰੀ। ਬਣਾ ਲਿਆ ਵਾ ਆਪਾਂ ਆਮਲੇਟ, ਹੁਣ ਆਪਾਂ ਇਹਦਾ ਸੈਂਡਵਿਚ ਬਣਾ ਲੈਣਾ ਵਾ ਤੇ ਇੱਦਾਂ ਹੀ ਖਾ ਲੈਣਾ। ਵਿੱਚ ਆਪਾਂ ਪਾਈ ਆ ਚਿੰਗ ਸੌਸ, ਇਹ ਕਿਹੜੀ ਆ? ਸ਼ੇਜਵਾਨ ਚਟਨੀ ਆ ਇਹ, ਇਹਦੇ ਨਾਲ ਕਾਫੀ ਟੇਸਟ ਵਧੀਆ ਆਉਂਦਾ। ਤੇ ਆਪਾਂ ਆਹ ਜਲਦੀ ਜਲਦੀ ਖਾਣ ਵਾਲਾ ਜਿਹੜਾ ਖਾਣਾ ਹੈਗਾ ਉਹ ਤਿਆਰ ਕਰ ਲਿਆ ਵਾ। ਇਹ ਹੈਗੀ ਆ ਆਪਣੀ ਸੈਂਡਵਿਚ ਦੀ ਫਾਈਨਲ ਲੁੱਕ। ਇਹਦੇ ਵਿੱਚ ਅਸੀਂ ਆਮਲੇਟ ਵਿੱਚ ਚਿਕਨ ਵੀ ਪਿਆ ਹੈਗਾ ਰਾਤ ਦਾ ਥੋੜ੍ਹਾ ਜਿਹਾ ਚਿਕਨ ਟਿੱਕਾ, ਉਹ ਵੀ ਮੈਂ ਕੱਟ ਕੇ ਪਾ ਦਿੱਤਾ ਵਿੱਚ। ਹੁਣ ਇੱਕ ਬਾਈਟ ਲੈ ਕੇ ਦੇਖਦੇ ਹਾਂ ਕਿੱਦਾਂ ਦਾ ਵਾ। ਚੱਲੂ ਕੰਮ, ਐਨ ਸੈੱਟ ਕੰਮ ਹੋ ਗਿਆ। ਲਓ ਵੀ ਆਪਣਾ ਦੁਪਹਿਰ ਦਾ ਖਾਣਾ ਤਾਂ ਹੋ ਗਿਆ ਵਾ ਤੇ ਹੁਣ ਪਰ 4 ਵੱਜ ਗਏ ਆ। ਹੁਣ ਆਪਾਂ ਥੋੜ੍ਹਾ ਰੈਸਟ ਕਰਕੇ, ਨਹਾ ਨੂਹ ਕੇ ਤੇ ਫਿਰ ਆਪਾਂ ਰਾਤ ਦਾ ਖਾਣਾ ਬਣਾਉਣੇ ਆ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। Bye bye.